ਤਿਕੋਣੀ ਜ਼ਮੀਨ ਨੂੰ ਬਈ ਕਿਵੇਂ ਮਾਪੀਏ ਬਿਨਾਂ ਕਿਸੇ ਫੀਤੇ ਤੋਂ? ਇੱਕ ਬੱਚਾ ਵੀ ਜ਼ਮੀਨ ਮਾਪ ਸਕਦਾ, ਚਾਹੇ ਤਿਕੋਣੀ ਹੈ, ਚਾਹੇ ਗੋਲ ਹੈ, ਚਾਹੇ ਚੌਰਸ ਹੈ। ਆਪਾਂ ਅੱਜ ਅਜਿਹਾ ਤਰੀਕਾ ਦੱਸਾਂਗੇ, ਜਿਵੇਂ ਆਪਾਂ ਨੂੰ ਪਹਿਲਾਂ ਇੱਕ ਬਜ਼ੁਰਗ ਨੇ ਕਿਹਾ ਸੀਗਾ ਵੀ ਚੌਰਸ ਜ਼ਮੀਨ ਤਾਂ ਹਰ ਕੋਈ ਮਾਪ ਲੈਂਦਾ, ਪਰ ਜਿਹੜੀ ਤਿਕੋਣੀ ਜ਼ਮੀਨ ਹੈ ਉਹਨੂੰ ਕੋਈ ਮਾਪ ਨਹੀਂ ਸਕਦਾ। ਅੱਜ ਆਪਾਂ ਉਸੇ ਬਾਰੇ ਦੱਸਾਂਗੇ ਵੀ ਤੁਸੀਂ ਕਿਵੇਂ ਮਾਪਣੀ ਆ। ਆਪਾਂ ਇੱਕ ਡਾਇਗਰਾਮ ਬਣਾਇਆ ਹੋਇਆ, ਸਮਝ ਲਓ ਵੀ ਇਹ ਇੱਕ ਕਿੱਲਾ ਹੈ, ਵੀ ਇਹ ਵਿੰਗਾ ਟੇਢਾ ਹੈ, ਕਿਸੇ ਪਾਸਿਓਂ ਵੱਧ ਹੈ, ਕਿਸੇ ਪਾਸਿਓਂ ਘੱਟ ਹੈ। ਜਿਵੇਂ ਆਪਣਾ ਇੱਕ ਕਿੱਲਾ ਹੁੰਦਾ, ਇੱਕ ਸਾਈਡ ਹੁੰਦਾ ਚਾਲੀ, ਇੱਕ ਸਾਈਡ ਹੁੰਦਾ ਛੱਤੀ ਕਰਮਾਂ ਹੁੰਦੀਆਂ ਨੇ। ਪਰ ਇਹਦੇ ਜਿਵੇਂ ਮਤਲਬ ਕਿ ਸਾਰੇ ਹੀ ਢਾਂਚਾ ਹੱਲਿਆ ਹੋਇਆ, ਸਾਰੇ ਪਾਸਿਓਂ ਵੱਧ ਘੱਟ ਕਰਮਾਂ ਨੇ। ਕੋਈ ਵੀ ਤੁਸੀਂ ਜ਼ਮੀਨ ਦੇਖੀ ਹੋਣੀ ਵਿੰਗੀ ਟੇਢੀ ਹੁੰਦੀ, ਤਿਕੋਣੀ ਹੁੰਦੀ ਹੈ, ਕੋਈ ਜਿਵੇਂ ਖੱਤੀਆਂ ਜਿਹੀ ਹੁੰਦੀਆਂ ਨੇ। ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਬਈ। ਸਭ ਤੋਂ ਪਹਿਲਾਂ ਤੁਸੀਂ ਕਰਮਾਂ ਹੀ ਮਾਰਨੀਆਂ ਨੇ। ਇਹ ਵੀਰ ਕਹਿੰਦੇ ਨੇ ਬਾਈ ਵੀ ਕਰਮਾਂ ਨਾਲ ਜ਼ਮੀਨ ਮਾਪੀ ਨਹੀਂ ਜਾਂਦੀ ਬਾਈ। ਜੇਕਰ ਕਿਤੇ ਮਤਲਬ ਵੀ ਰੌਲਾ ਹੁੰਦਾ ਜ਼ਮੀਨ ਦਾ, ਉੱਥੇ ਤਾਂ ਬਾਈ ਜਾਂ ਫੀਤੇ ਨਾਲ ਜਾਂ ਜਰੀਬ ਨਾਲ ਹੀ ਮਾਪਦੇ ਨੇ ਪਟਵਾਰੀ। ਪਰ ਜੇਕਰ ਕੋਈ ਝੋਨੇ ਵਾਲਾ, ਝੋਨੇ ਵਾਲੇ ਨੇ ਜਾਂ ਕੋਈ ਕੰਬਾਈਨ ਵਾਲਾ ਬਾਈ ਜਾਂ ਕੋਈ ਠੇਕੇ ਜ਼ਮੀਨ ਲੈਣੀ ਹੈ, ਉਦੋਂ ਕਰਮਾਂ ਨਾਲ ਹੀ ਮਾਪ ਲੈਂਦੇ, ਕਿਉਂਕਿ ਇੰਚਾਂ ਦੋ ਇੰਚਾਂ ਨੂੰ ਦੇਖਿਆ ਜਾਂਦਾ ਇਹੋ ਜਿਹੇ ਮੌਕਿਆਂ ਤੇ, ਉਦੋਂ ਕਰਮਾਂ ਹੀ ਵੱਜਦੀਆਂ ਹੁੰਦੀਆਂ ਨੇ। ਫੀਤੇ ਜਾਂ ਜਰੀਬ ਦੀ ਤਾਂ ਲੋੜ ਉਦੋਂ ਪੈਂਦੀ ਜਦੋਂ ਆਪਣਾ ਖੁੱਡ ਖੁੱਡ ਦਾ ਵੀ ਰੌਲਾ ਪੈ ਜਾਂਦਾ ਕਿਸੇ ਗੁਆਂਢੀ ਨਾਲ, ਕਿਸੇ ਭਾਈ ਨਾਲ। ਹੁਣ ਤੁਸੀਂ ਸਭ ਤੋਂ ਪਹਿਲਾਂ ਕਰਮਾਂ ਮਾਰ ਲੈਣ ਜਿੰਨੇ ਤੁਹਾਡੇ, ਜਿਵੇਂ ਐਸ ਸਾਈਡ ਤੁਹਾਡੀ ਇਹ ਕਿੱਲਾ, ਤੁਸੀਂ ਇੱਧਰ ਬਈ ਕਰਮਾਂ ਮਾਰਨੀਆਂ ਨੇ। ਜਿਵੇਂ ਇੱਧਰ ਤਾਂ ਸਮਝ ਲਓ ਵੀ ਚਾਲੀ ਕਰਮਾਂ ਨੇ, ਚਾਲੀ ਲਿਖਿਆ ਹੋਇਆ ਇਹ ਕਰਮਾਂ ਨੇ ਜਿਵੇਂ ਸਾਰੀਆਂ ਇਹ ਇੱਧਰ ਤਾਂ ਹੈਗੀਆਂ ਚਾਲੀ ਕਰਮਾਂ। ਤੇ ਜੇ ਆਪਾਂ ਇੱਧਰ ਮਾਰੀਏ ਵੀ ਇੱਧਰ ਹੈਗੀਆਂ ਨੇ ਵੀ ਅਠਾਰਾਂ ਕਰਮਾਂ, ਇੱਧਰ ਹੈਗੀਆਂ ਨੇ ਵੀਹ ਕਰਮਾਂ। ਤੇ ਇੱਕ ਕਰਮ ਤੁਹਾਨੂੰ ਪਤਾ ਹੀ ਹੈ ਵੀ ਸਾਢੇ ਪੰਜ ਫੁੱਟ ਦੀ ਹੁੰਦੀ ਹੈ। ਇੱਧਰ ਕਰਮਾਂ ਹੈਗੀਆਂ ਨੇ ਛੱਤੀ ਬਈ। ਹੁਣ ਕਈ ਵੀਰ ਕਹਿੰਦੇ ਨੇ ਕਰਮ ਵੀ ਵੱਧ ਹੁੰਦੀ ਹੈ, ਪਰ ਕਰਮ ਸਾਢੇ ਪੰਜ ਫੁੱਟ ਦੀ ਵੱਜਦੀ ਹੈ ਬਈ ਸਾਰੇ। ਤੁਸੀਂ ਦੇਖੀ ਹੋਣਾ, ਕਈ ਵੀਰ ਕਹਿੰਦੇ ਨੇ ਵੀ ਸਾਢੇ ਪੰਜ ਫੁੱਟ ਤੋਂ ਵੱਧ ਹੁੰਦੀ ਹੈ, ਸਾਢੇ ਪੰਜ ਫੁੱਟ ਦੀ ਕਰਮ ਮਾਰ ਲਈ। ਉਸ ਤੋਂ ਬਾਅਦ ਤੁਸੀਂ ਕੈਲਕੂਲੇਟਰ ਖੋਲੋ ਜਾਂ ਤੁਸੀਂ ਕਿਸੇ ਕਾਪੀ ਦੇ ਹਿਸਾਬ ਲਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਚੌੜਾਈ ਨੂੰ ਜੋੜਨਾ ਹੈ, ਜਿਵੇਂ ਚਾਲੀ ਤੇ ਵੀਹ, ਹੁਣ ਕੈਲਕੂਲੇਟਰ ਤੇ ਜੋੜ ਕੇ ਵੀ ਇਹਦਾ ਬਣ ਗਿਆ ਸੱਠ, ਤੇ ਫਿਰ ਲੰਬਾਈ ਨੂੰ ਜੋੜਨਾ ਛੱਤੀ ਤੇ ਅਠਾਰਾਂ, ਜਿਵੇਂ ਇਹ ਬਣ ਗਿਆ ਚੁਰੰਜਾ, ਇੱਧਰ ਬਣ ਗਿਆ ਸੱਠ, ਇੱਧਰ ਬਣ ਗਿਆ ਚੁਰੰਜਾ ਬਾਈ। ਇਹ ਮਤਲਬ ਕਿ ਇੱਕ ਤਾਂ ਜੋੜਿਆ ਆਪਾਂ ਨੇ ਕਿਉਂਕਿ ਇਹਦਾ ਮਤਲਬ ਕਿ ਜਿਹੜੀ ਟੇਢ ਵਿੰਗ ਹੈ ਇੱਥੇ ਹੀ ਨਿਕਲ ਜਾਂਦੀ ਹੈ। ਜਦੋਂ ਇਹਦਾ ਜੋੜ ਬਣ ਗਿਆ, ਤੁਸੀਂ ਕੀ ਕਰਨਾ, ਦੋਹਾਂ ਦਾ ਅੱਧ ਕਰ ਦੇਣਾ। ਇਹ ਜਿਹੜੀ ਸੱਠ ਬਣੀ ਤੀ ਇਹਦਾ ਤੁਸੀਂ ਤੀਹ ਕਰ ਦੇਣਾ, ਜਿਹੜੀ ਇਹ ਚੁਰੰਜਾ ਬਣੀ ਸੀ ਇਹਦਾ ਤੁਸੀਂ ਸਤਾਈ ਕਰ ਦੇਣਾ, ਦੋਵਾਂ ਦਾ ਅੱਧ ਅੱਧ ਹੋ ਗਿਆ। ਉਹ ਤੋਂ ਬਾਅਦ ਤੁਸੀਂ ਬਈ ਸਤਾਈ ਤੇ ਤੀਹ ਦੀ ਗੁਣਾ ਕਰਨੀ ਆ ਆਪਸ ਦੋਹਾਂ ਦੀ ਵਿੱਚ, ਦੋਹਾਂ ਦੀ ਗੁਣਾ ਕਰਕੇ ਅੱਠ ਸੌ ਦਸ ਜਿਹੜੇ ਨਿਕਲੇ ਉਹ ਕਰਮਾਂ ਹੋ ਗਈਆਂ, ਅੱਠ ਸੌ ਦਸ ਕਰਮਾਂ ਹੋ ਗਈਆਂ ਟੋਟਲ ਸਾਰੇ ਦੀਆਂ। ਜਿਹੜੀਆਂ ਅੱਠ ਸੌ ਦਸ ਕਰਮਾਂ ਨਿਕਲੀਆਂ, ਹੁਣ ਤੁਸੀਂ ਉਹ 'ਚ ਮਰਲੇ ਕੱਢਣੇ ਜਾਂ ਕਨਾਲਾਂ ਕੱਢਣੀਆਂ, ਉਹਦਾ ਤਰੀਕਾ ਸਾਂ। ਜੇ ਤਾਂ ਤੁਸੀਂ ਮਰਲੇ ਕੱਢਣੇ ਨੇ ਤਾਂ ਤੁਸੀਂ ਅੱਠ ਸੌ ਦਸ ਨੂੰ ਨੌ ਤੇ ਵੰਡ ਦਿਓ, ਨੌ ਤੇ ਵੰਡਣ ਨਾਲ ਉਹਦੇ ਮਰਲੇ ਨਿਕਲ ਜਾਣਗੇ। ਜਿਵੇਂ ਮਰਲੇ ਬਣਨਗੇ ਤੇ ਨੱਬੇ ਮਰਲੇ ਬਣਨਗੇ ਸਾਰੇ ਦੇ, ਉਹ ਨੱਬੇ ਮਰਲੇ ਬਣ ਗਏ। ਜੇਕਰ ਤੁਸੀਂ ਮਤਲਬ ਕਿ ਕਨਾਲਾਂ ਕੱਢਣੀਆਂ ਨੇ ਤਾਂ ਤੁਸੀਂ ਉਹਨੂੰ ਵੰਡ ਦਿਓ ਬਾਈ ਇੱਕ ਸੌ ਅੱਸੀ ਤੇ। ਕਨਾਲਾਂ ਨੂੰ ਜਿਵੇਂ ਅੱਠ ਸੌ ਦਸ ਨੂੰ ਇੱਕ ਸੌ ਅੱਸੀ ਤੇ ਵੰਡਦਾ ਤਾਂ ਉਹ ਅੱਗੇ ਕਨਾਲਾਂ ਨਿਕਲ ਜਾਣਗੀਆਂ, ਜਿਵੇਂ ਚਾਰ ਪੁਆਇੰਟ ਪੰਜ ਨਿਕਲਿਆ, ਜਿਵੇਂ ਚਾਰ ਕਨਾਲਾਂ ਪੰਜ ਉੱਪਰ ਹੈ ਜਿਹੜੇ, ਮਤਲਬ ਕਿ ਉਹ ਅੱਧੀ ਕਨਾਲ ਹੋਊਗੀ, ਉਹ 'ਚ ਮਰਲੇ ਬਣ ਗਏ ਦਸ। ਇਹ ਹੁਣ ਨਿਕਲਿਆ ਟੋਟਲ ਚਾਰ ਕਨਾਲਾਂ ਦਸ ਮਰਲੇ, ਮਤਲਬ ਕਿ ਸਾਢੇ ਚਾਰ ਕਨਾਲਾਂ ਹੋ ਗਈ। ਇਹ ਇਹ ਸਾਡਾ ਟੋਟਲ ਨਿਕਲਿਆ ਵੀ ਆਹ ਚੀਜ਼, ਆਹ ਜਿਹੜੀ ਜਗ੍ਹਾ ਹੈ ਵੀ ਸਾਢੇ ਚਾਰ ਕਨਾਲਾਂ। ਹੁਣ ਤੁਸੀਂ ਬਈ ਇਸੇ ਤਰ੍ਹਾਂ ਕੋਈ ਵੀ ਜਿਵੇਂ ਜ਼ਮੀਨ ਮਾਪਣੀ, ਜਿਵੇਂ ਸਾਢੇ ਚਾਰ ਕਨਾਲਾਂ ਨਿਕਲੀਆਂ, ਤੁਸੀਂ ਬਸ ਐਂ ਕਰ ਲਿਆ ਕਰੋ, ਜੇ ਟੇਢੀ ਵਿੰਗੀ ਜ਼ਮੀਨ ਹੈ ਇਹਨਾਂ ਨੂੰ ਪਹਿਲਾਂ ਦੋਹਾਂ ਨੂੰ ਆਪਸ 'ਚ ਜੋੜ ਦਿਆ ਕਰੋ ਤੇ ਫਿਰ ਉਹਨਾਂ ਦਾ ਅੱਧ ਕਰ ਦਿਆ ਕਰੋ, ਇਹੀ ਤਰੀਕਾ ਇੱਕ। ਤੇ ਉਸ ਤੋਂ ਬਾਅਦ ਜਿਵੇਂ ਦੋਹਾਂ ਦਾ ਅੱਧ ਅੱਧ ਨਿਕਲਿਆ ਫਿਰ ਉਹਦੀਆਂ ਗੁਣਾ ਕਰ ਦਿਆ ਕਰੋ ਆਪਸ 'ਚ।
ਤੇ ਜੇਕਰ ਚੌਰਸ ਜ਼ਮੀਨ ਹੈ, ਉਹਦਾ ਦੇਖੋ ਸਭ ਤੋਂ ਸੌਖੀ ਚਾਲੀ ਛੱਤੀ ਦੀ ਹੁੰਦੀ ਆ ਉਹ, ਉਹਦੀ ਵੀ ਤੁਸੀਂ ਕਰਮ ਮਾਰ ਸਕਦੇ ਹੋ।
ਤੇ ਇਹ ਤਰੀਕਾ।
ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜੇ ਤੁਸੀਂ ਹੋਰ ਕੋਈ ਵੀਡੀਓ ਚਾਹੁੰਦੇ ਹੋ, ਕੋਈ ਕਿਸੇ ਟੌਪਿਕ ਤੇ ਵੀ ਕਿਹੜੀ ਜ਼ਮੀਨ ਤੁਸੀਂ ਮਿਣਨੀ ਚਾਹੁੰਦੇ ਹੋ, ਜਾਂ ਕੋਈ ਤੁਸੀਂ ਹੋਰ ਕੋਈ ਜਿਵੇਂ ਫਰਦਾਂ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਉਹ ਵੀ ਦੱਸ ਸਕਦੇ ਹੋ, ਜਾਂ ਕੋਈ ਹੋਰ ਖੇਤੀਬਾੜੀ ਦੇ ਰਿਲੇਟਡ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਉਹ ਵੀ ਜ਼ਰੂਰ ਦੱਸਿਓ, ਤੇ ਪੇਜ ਨੂੰ ਫੋਲੋ ਕਰ ਲਿਓ ਮਿੱਤਰੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।